आप हमारे पे विश्वास करके आए हैं इतने दूर दूर से क्योंकि ये हमारे पास परमात्मा का दिया पूरी दुनिया में सर्च करके देख रहे ना गूगल में पूरे वर्ल्ड में कम से कम हजारों की गिनती में मरीज हमारे पास ठीक हो चुके है हमारे पास भी कोई ये नहीं कह रहे कि हमारे पास बाहर के टैक्टर हैं, GMS, बीएमएस आइरबेटर चल रही है, मगर ये पूरे वर्ल्ड ऑफ हिस्ट्री रिकार्ड है कि पूरे दुनिया में हार्ड का परियोजना ठीक हो रहा है, तो हो सकता है कई बार क्या करें? हर बार बोलता हूं कि सबसे जरूरी पर्यटन है जब तक आप परहेज नहीं करोगे कोई आदमी नहीं ठीक हो सकता आयुर्वेद का दूसरा नाम ही परहेज है आपने पीछे जो ध्यान में लेके एक वीडियो देखे होंगे कि उस बुजुर्ग के चौदह स्तर में दर्ज हुए हैं साल की उम्र है पंचकूला से आते हैं चौदह स्तर वाकई भी वो ठीक नहीं हुए

ये हमारे पास ना लुधियाना आए थे आए हैं फॉरेन कंट्री से अभी बताते हैं कहां से आए हैं तो वहां पे इनके पास रिपोर्ट नहीं थी तो मैंने बोला भैया आप रिपोर्ट करा दो तो क्षेत्र में आऊंगा वहां पे आप मिल रुप लेना और भैया का भी विश्वास आप भी दुबई से लेकर ही जा रहे अगर पहले को नाना चलता ये करियर का तो दिन के अंदर वहां जा वापस

ਵੇ ਰੋ ਚਾਰ ਜਾਣੇ ਲੈ ਕੇ ਸਾਰਾ ਕਾਰੀ ਕਰਕੇ ਇੱਥੇ ਆਏ ਜੀ ਹੋਰੇ ਗੋਏ ਲੈ ਕੇ ਆਉਣ ਦੇਖੋ ਕੀ ਹੋਤਾ ਜੀ ਪ੍ਰਮਾਤਵਰ ਦੇ ਸਾਹਮਣੇ ਦੇਖੋ ਮਹਿਮਾਨ ਸਾਹਿਬ ਇਹੋ ਆਤੇ ਰਹੇ ਨੇ ਜੀ ਪਰ ਸੋ ਆਈ ਨੇ ਬਰੇ ਕੋਲ ਜੁੜੇ ਰਹੇ ਤੇ ਜੇ ਹੋਰ ਲਾਹਟ ਹੈ ਕਿ ਕੋਈ ਦਵਾਈ ਦੇ ਦਿਓ ਮੈਂ ਬਹਾਰ ਦੀ ਬੋਲੋਕਾ ਮੇਰੇ ਉੱਤੇ ਰੋਤਾ ਹੋਇਆ ਹੋਇਆ ਹੈ ਤਾਂ ਇਸੇ ਫਿਰ ਵੀ ਇਹਨਾਂ ਨੂੰ ਲੈ ਕੇ ਤੁਸੀਂ ਕੋਈ ਵਾਰੀ ਚੈੱਕ ਕਰਾ ਲਓ ਕੋਈ ਗਾਣੀ ਅਰੇ ਟਾਈਮ ਹੋ ਗਿਆ ਤੁਹਾਡੇ ਕੋਲ ਬਹੁਤ ਸਰਦਾਰਾਂ ਦੇ ਨਾਮ ਵੀ ਆਉਂਦੇ ਉਹ ਜਿਨ੍ਹਾਂ ਦੇ ਬੇਟੇ ਪਰ ਇਹਨਾਂ ਦਾ ਵਿਸ਼ਵਾਸ ਠੀਕ ਇਟਲੀ ਇੱਥੇ ਦਾ ਹੈ ਨਹੀਂ ਗਾ ਵੀ ਬੰਦਾ ਕੋ ਟਿਕਟ ਫੜ ਕੇ ਲਾਗੂਗਾ ਜੇ ਅੰਡੇ ਨੂੰ ਵਿਸ਼ਵਾਸ ਆ ਲੋਕਾਂ ਨੂੰ ਤਾਂ ਹੀ ਆਵੇ ਕਿਉਂਕਿ ਐਵੇਂ ਮਰੀਜ਼ ਆਪਣੇ ਬੇਡ ਤੇ ਹੋ ਜਾਏਗਾ ਅੱਪੀ ਦੂਸਰੇ ਰੇਵੜੇ ਜਾਂਦਾ ਆ ਜਿੱਦਾਂ ਤੋਂ ਪਹਿਲੇ ਜਨਮ ਆਇਆ ਤਾਂ ਬਹੁਜੀ ਹੁਣ ਤੱਕ ਚੱਲੋ ਮਾਤਾ ਦੀ ਸਾਡੇ ਸਰਬੋਤਮ ਹੋਵੇ ਤੋਂ ਬਿਨ ਬੋਲੇ ਦੇ ਵੀ ਹੋ ਕੇ ਵੀ ਨਿਕਲ ਜਾਓ पहला ہی बिल्कुल نظر ہو گئی اس لیے ہارڈ بھی دوائی کھاندے میں میرا گھر کا گھر صاحب کی جو ہے اور بھی سب سارے اٹ نہیں ہو گئے تھے اچھا اٹ بھی نہیں ہو گئے تھے 5800 روپے اندر کہتے ہیں ارجانے 5800 روپے بالکل جی گرام میں ہم تھوڑا ਜਦੋਂ ਪਹਿਲਾਂ ਹੁੰਦਾ ਸੀ ਕਿਉਂਕਿ ਬਿੱਜਾਂ ਦੇ ਛੋਟੇ ਜਿਹੇ ਲੇਕ ਹੋ ਰਹਾ ਦਾ ਬੈਟੋ ਵੀ ਉਹਦੇ ਕਰਕੇ ਬਾਅਦ ਵਿੱਚ ਪਰੇਤਨ ਹੋ ਗਿਆ ਤਾਂ ਮਾੜੀ ਵੀ ਪ੍ਰੋਬਲਮ ਇਹਨਾਂ ਨੂੰ ਵੀਕਨੈਸ ਦੀ ਹੋਈ ਆ ਨਹੀਂ ਬਾਪੂ ਬਿਲਕੁਲ ਤਰਾਂਡਾ ਹੋ ਗਿਆ ਕਿ 8 ਮਹੀਨੇ ਜਦੋਂ ਪ੍ਰੋਪਰ ਪਰਹੇਜ ਕਰਕੇ ਦਵਾਈ ਖਾਧੀ ਬਰ ਤਾਂ ਇਹ ਕਹਿਣਾ ਵੀ ਜਿਹੜਾ ਬੰਦਾ ਪਰਹੇਜ ਕਰੂਗਾ ਉਹਨੇ ਠੀਕ ਹੋਣਾ ਹੀ ਹੋਣਾ ਕਿਉਂਕਿ ਜਿੰਨੀਆਂ ਇਨਸਾਨੀਆਂ ਜਿਹੜਾ ਬਿਸਕਲ ਕਰੈਕਟ ਵਗੈਰਾ ਤੋਂ ਕਰੇ ਟੀਜੇ ਇਹ ਸਭ ਕੈਪੀਟਲ ਹੁੰਦਾ ਹੈ ਕਿ ਜਿੰਨੇ ਵੀ ਮਰੀ ਦੇ ਬੱਠੇ ਸਾਰੇ ਘਾੜ ਪੀਤ ਦੇ ਨਾਲ ਹੀ ਫਮੰਨ ਲੱਗੀਆਂ ਜਿਹੜਾ ਆਪਾਂ ਸੋਚ ਲਈ ਨਾ ਕਿ ਕੀ ਹੁੰਦਾ ਕਿ ਜਿਹੜਾ ਇੱਥੇ ਘਾੜ ਮੇ ਤੁਸੀਂ ਬਰਗਰ ਕਿੰਨੇ ਬਣਦੇ ਕਿ ਕਿੰਨੇ ਜਦੋਂ ਪਣਾ ਹੋ ਜਾਂਦੇ ਨੇ ਰੈਡੀ ਲਾਗੇ ਤਾਂ ਤੱਕ ਲੱਗਣੇ ਨਹੀਂ ਹੋ ਜਾਂਦੇ ਇਹ ਹਰ ਉਹ ਆਪਿਆ ਸਰੋਂ ਦਾ ਤੇਲ ਛੱਡ ਕੇ ਪਰ ਫਾਇੰਡ ਵਰਤ ਰਹੇ ਆ ਉਹਦਾ ਵੀ ਬਹੁਤ ਵੱਡਾ ਰੀਜ ਹੈ ਨਾ ਕਿ ਸਰੋਂ ਦੇ ਤੇਲ 'ਚ ਜਿੰਨੇ ਵਿਟਾਮਿਨ मिनਰਲ ਸਾਰੇ ਨਿਕਲ ਜਾਂਦੇ ਆਗੇ ਪਾਣੀ ਦੇ ਵਿੱਚ ਅਸੀਂ ਸਬਜ਼ੀ ਬਣਾਈ ਜਾਂਦੇ ਆ ਉਹ ਵੀ ਸਾਰਿਆਂ ਨਾਲੋਂ ਵੱਡਾ ਬਿਮਾਰੀਆਂ ਦਾ ਕਾਰਨ ਆ ਗਠੀਆ ਹੋ ਜਾਂਦਾ ਜੋੜਾਂ ਦੇ ਦਰਦ ਹੋ ਜਾਂਦੇ ਨੇ 30-30 ਸਾਲ ਦੀਆਂ ਬੀਬੀਆਂ ਨੇ ਆ ਰਿਹਾ ਫੈਕਟਰ ਹੋਇਆ ਪਿਆਗਾ ਤੁਰਿਆ ਨਹੀਂ ਜਾਂਦਾ ਹੱਥ 빙ੇ ਹੋਏ ਪੈਰ 빙ੇ ਹੋਏ ਪੈਨੇ ਇਸ ਲਈ ਕੋਸ਼ਿਸ਼ ਕਰਿਆ ਕਰੋ ਬਾਹਰਲਾ ਖਾਣਾ ਨਾ ਖਾਇਆ ਕਰੋ ਜਿੰਨਾ ਹੋ ਸਕਦਾ ਘਰ ਦਾ ਖਾਣਾ ਖਾਇਆ ਕਰੋ ਜੋ ਸ਼ੁੱਧ ਹੋਵੇ ਇੱਕ ਪਰਚੀ ਪਈ ਸੀ ਮੇਰੀ ਕਿੱਥੇ ਬਹੂ ਲੈ ਚੱਕੇ ਬਾਜੀ ਤੁਸੀਂ ਆਏ ਪਾਜੀ ਬినੋਦ ਬਾਜੀ ਆਏ ਮੜਾ ਜਾ ਕਿੰਨੇ ਦਿਨ ਹੋ ਗਏ ਪਾਜੀ ਤੁਹਾਨੂੰ ਤਿੰਨ ਮਹੀਨੇ ਹੋ ਗਏ ਕੀ ਦਿੱਕਤ ਸੀਗੀ ਉਹ ਦੱਸ ਦੋ ਮੜਾ ਜਾ ਪਿੱਛੇ ਨਾ ਉਹ ਕਰ ਲਿਓ ਹਾਰਟ ਦੀ ਦਿੱਕਤ ਹੈ ਸਟੰਟ ਲਗਾਈ ਉਹ ਪਰ ਪਾਜੀ ਦੀ ਉਮਰ ਦੇਖ ਲਓ ਮੈਨੂੰ ਬੜਾ ਦੁੱਖ ਲੱਗਿਆ ਜਿੱਦਣ ਪਹਿਲੇ ਦਿਨ ਇਹ ਆਏ ਆ ਨਾ ਤੋਂ ਮੈਨੇ ਛੋਟੇ ਛੋਟੇ ਇਨਕੇ ਬੱਚੇ ਆ दो ही बेटियां हैं और ऊपर से ये हार्ट के मरीज बन गए चलो भगवान की कृपा पहले से ठीक है, अच्छा तो नहीं, नहीं, है। बैठ जाओ इनकी दो ही बेटियां हैं उनको भी थोड़ी थोड़ी प्रॉब्लम चल रही है और मेरे दिमाग में इतनी टेंशन हुई इनकी बात सुन के पैंतीस छत्तीस साल चालीस साल की इनकी उम्र है की भैया की अंगत राम जी कि गए ਮੰਗਤ ਰਾਮ ਜੀ ਪਿੰਦਰ ਸਿੰਘ ਹੋ ਗਏ ਆ ਹਰਜਿੰਦਰ ਸਿੰਘ ਜੀ ਕਿੱਥੇ ਨੇ ਹਾਂ ਬਾਪੂ ਤੂ ਰਿਹਾ ਬਾਪੂ ਕਿੰਨੇ ਮਹੀਨੇ ਹੋ ਗਏ ਦਵਾਈ ਖਾਂਦੇ ਨੂੰ ਮੈੱਕ ਕੋਲ ਕਰ ਲਾ ਬੜਾ ਜਾ 5 ਮਹੀਨੇ ਹੋ ਗਏ ਮੈਂ ਇੱਕ ਕੋਲ ਕਰ 5 ਮਹੀਨੇ ਹੋ ਗਏ ਦਵਾਈ ਖਾਂਦੇ ਨੇ 5 ਮਹੀਨੇ ਹੋ ਗਏ ਪਹਿਲਾਂ ਕਿਹਾ ਕੀ ਸੀ ਡਾਕਟਰਾਂ ਨੇ ਤੈਨੂੰ ਡਾਕਟਰਾਂ ਨੇ ਤੇ 20 ਦਿਨ ਦੇ ਅੰਦਰ ਆਪਰੇਸ਼ਨ ਦੱਸਿਆ ਸੀ ਕੀ ਕਿਹਾ ਸੀਗਾ ਮਾਈਕ ਕੋਲੇ ਕਰ 20 ਦਿਨ ਦੇ ਅੰਦਰ ਅੰਦਰ ਆਪਰੇਸ਼ਨ ਦੱਸਿਆ ਹੈਗਾ ਤੇ ਹੁਣ ਆਪਰੇਸ਼ਨ ਹੋਇਆ ਤੇਰਾ ਨਹੀਂ ਜੀ ਹੁਣ ਬਿਲਕੁਲ ਠੀਕ ਹੈ ਜੀ 5 ਮਹੀਨੇ ਦੇ ਅੰਦਰ ਹੁਣ ਠੀਕ ਆ ਬਿਲਕੁਲ ਹਾਂਜੀ ਕਿੰਨੇ ਕਿਲੋਮੀਟਰ ਸੈਰ ਹੋ ਜੂਗੀ ਸਵੇਰੇ ਸ਼ਾਮ ਯਾਨੀ ਕਿ 2 ਕਿਲੋਮੀਟਰ ਸਵੇਰੇ ਔਰ 1.5 2 ਕਿਲੋਮੀਟਰ ਸ਼ਾਮ ਨੂੰ ਕਰ ਦਿੰਦੀ ਜੀ ਜਿਹੜਾ ਬੰਦਾ ਚੱਲ ਨਹੀਂ ਸੀ ਸਕਦਾ ਘਰੋਂ ਬਾਹਰ ਨਹੀਂ ਸੀ ਆ ਸਕਦਾ ਹਾਰਟ ਦੇ ਮਰੀਜ਼ ਨੂੰ ਜਿਹਨੂੰ ਕਿਹਾ ਹੋਵੇ ਸਰਜਰੀ ਕਰਾ ਲਓ ਉਹ ਅੱਜ 2 ਕਿਲੋਮੀਟਰ ਸੈਰ ਕਰਨ ਲੱਗ ਗਿਆ ਇਹ ਪ੍ਰਮਾਤਮਾ ਦੀ ਕਿਰਪਾ ਤੇ ਉਹਦੇ ਪਰਹੇਜਾਂ ਨੇ ਤੇ ਦਵਾਈ ਨੇ ਬਚਾਇਆ ਔਰ ਕਈ ਮਰੀਜ਼ ਕਹਿੰਦੇ ਆ ਵੀ ਆਕੇ ਗਰੰਟੀ ਕਿਆ ਹੈ ਹਨਾ ਗਰੰਟੀ ਤਾਂ ਜਿਹੜੇ ਸਰਜਰੀ ਕਰਦੇ ਉਹ ਨਹੀਂ ਦੇ ਸਕਦੇ ਸਾਡੀ ਕੋਸ਼ਿਸ਼ ਹੁੰਦੀ ਆ ਸਾਡੇ ਲਈ ਤਾਂ ਸਾਰੇ ਹੀ ਮਰੀਜ਼ ਇੱਕੋ ਜਿਹੇ ਨੇ ਅਸੀਂ ਹਰ ਬੰਦੇ ਤੇ ਕੋਸ਼ਿਸ਼ ਕਰਦੇ ਆ ਵੀ ਮਰੀਜ਼ ਜਲਦੀ ਤੋਂ ਜਲਦੀ ਠੀਕ ਹੋਵੇ ਸਾਡੇ ਕਿਸੇ ਨਾਲ ਦੁਸ਼ਮਣੀ ਤਾਂ ਹੈ ਨਹੀਂਗੀ ਹਰ ਬੰਦਾ ਸਾਨੂੰ ਪੈਸੇ ਦਿੰਦਾ ਹਰ ਬੰਦੇ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਜਦੋਂ ਸਾਨੂੰ ਮਹੀਨਾ ਡੰਡ ਮਹੀਨਾ ਲੱਗਦਾ ਅਗਲਾ ਕਿ ਕਹਿੰਦਾ ਵੀ ਮੈਨੂੰ ਫਰਕ ਨਹੀਂ ਪਿਆ ਜਾਂ 2 ਮਹੀਨੇ ਲੱਗਦਾ ਕਹਿੰਦਾ ਮੈਨੂੰ ਫਰਕ ਨਹੀਂ ਪਿਆ ਸਾਨੂੰ ਦੁੱਖ ਹੁੰਦਾ ਕਿ ਹਰ ਕਿਉਂ ਨਹੀਂ ਠੀਕ ਹੋਇਆ ਜਾਂ ਤਾਂ ਉਹਦੇ ਵਿੱਚ ਕਮੀਆਂ ਕੋਈ ਜਾਂ ਦਵਾਈ 'ਚ ਕਮੀਆਂ ਫਿਰ ਦਵਾਈ ਵਧਾਉਣੀ ਪੈਂਦੀ ਹੈ ਜਾਂ ਉਹਦੇ ਭਰੇਜਾਂ ਦਾ ਦੇਖਣਾ ਪੈਂਦਾ ਵੀ ਕੀ ਖਾਦਾ ਕੋਈ ਖਾਣ ਪੀਣ 'ਚ ਤਾਂ ਨਹੀਂ ਗਲਤੀ ਹੋ ਰਹੀ ਇਸ ਲਈ ਸਭ ਨਾਲੋਂ ਵੱਡੀ ਗੱਲ ਆ ਵੀ ਪਰਹੇਜ਼ ਸਭ ਤੋਂ ਜ਼ਰੂਰੀ ਹੈ। ਬਿਨਾ ਪਰਹੇਜ਼ ਕੋਈ ਠੀਕ ਨਹੀਂ ਹੋ ਸਕਦਾ। ਕਿਉਂਕਿ ਹਰ ਬੰਦਾ ਜਿਹੜਾ ਆਪਣਾ ਪੰਜਾਬ ਆ ਜਾਂ ਹਰਿਆਣਾ ਦਿੱਲੀ ਇਹ ਨਾ ਦੁੱਧ ਤੇ ਲੱਗਿਆ ਹੋਇਆ। ਔਰ ਜਿੰਨਾ ਵੀ ਦੁੱਧ ਆਂਦਾ ਜਿਹੜੇ ਤਾਂ ਬੰਦੇ ਇਹਨੂੰ ਪਤਾ ਵੀ ਇੱਥੇ ਮੱਝਾਂ ਖੜੀਆਂ ਨੇ ਜਾਂ ਆਂਡ ਗਵਾਂਡ 'ਚ ਮੱਝਾਂ ਨੇ ਤੁਸੀਂ ਉੱਥੋਂ ਦੁੱਧ ਲੈ ਕੇ ਆਉਂਦੇ ਹੋ। ਉਹਦੀ ਤਾਂ ਤੁਸੀਂ ਪਿਓਰਿਟੀ ਸਮਝੋ ਵੀ ਇਹ ਦੁੱਧ ਸਹੀ ਆ। ਜਿਹੜਾ ਤੁਸੀਂ ਡੇਰੀਆਂ ਤੋਂ ਲੈਨੇ ਹੋ ਜਾ ਘਰੇ ਦੇਕੇ ਜਾਂਦਾਗਾ ਜਾਂ ਪੈਕਟਾਂ ਵਾਲਾ ਪੀਨੇ ਹੋ ਉਹਦੀ ਕੋਈ ਸ਼ੋਰਟੀ ਨਹੀਂ ਹੈ ਕਿ ਵੀ ਉਹ ਦੁੱਧ ਹੈਗਾਗਾ ਮਾਰਕੀਟ ਦੇ ਵਿੱਚ 250 ਕਿਲੋ ਰੁਪਏ ਪਨੀਰ ਹੈ ਘਰੇ 5 ਕਿਲੋ ਪਨੀਰ ਦੁੱਧ ਚੋਂ ਪਨੀਰ ਕੱਢ ਕੇ ਦੇਖਿਓ ਵੀ ਕਿਹੜੇ ਭਾ ਪੈਂਦਾ ਇਸ ਲਈ ਕੋਸ਼ਿਸ਼ ਕਰਿਆ ਕਰੋ ਵੀ ਜਿੰਨਾ ਹੋ ਸਕੇ ਘਰ ਦਾ ਖਾਣਾ ਖਾਇਆ ਕਰੋ ਸ਼ੁੱਧ ਖਾਇਆ ਕਰੋ ਉਹਨਾਂ ਹੀ ਅਸੀਂ ਆਪਣੇ ਜੇ ਆਪਾਂ ਖਾਣਾ ਸ਼ੁੱਧ ਖਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਵੀ ਆਪਣੇ ਮਗਰ ਲੱਗਣਗੇ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਅਸੀਂ ਇਦਾਂ ਖਾਣਾ ਖਾਣਾ ਜੇ ਆਪਾਂ ਉਹਨਾਂ ਨੂੰ ਨਹੀਂ ਰੋਕਾਂਗੇ ਤਾਂ ਆਉਣ ਵਾਲਾ ਸਮਾਂ ਬਹੁਤ ਭਿਆੰਕਾ ਰ 25 30 ਸਾਲ ਬਾਅਦ ਤੁਸੀਂ ਦੇਖਿਓ ਜਿਹੜਾ ਖਾਣਾ ਪੀਣਾ ਹੁਣ ਚੱਲ ਪਿਆ ਨਾ ਇਹਦਾ ਰਿਜ਼ਲਟ 20 ਸਾਲ ਬਾਅਦ ਕੀ ਆਊਗਾ ਇਸ ਲਈ ਜਿੰਨੇ ਵੀ ਨਵੇਂ ਮਰੀਜ਼ ਆਏ ਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ So, betul-betul terima